ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਪਾਰਟੀਆਂ ਬਾਰੇ। ਪਾਰਟੀਆਂ ਦਾ ਕੀ ਇਸ ਵੇਲੇ ਇਲੈਕਸ਼ਨ ਵੇਲੇ ਮਾਹੌਲ ਚੱਲ ਰਿਹਾ। ਉਦੋਂ ਦਾ ਵਰਤਾਰਾ ਦੇਖੋ, ਅੰਨਾ ਹਜ਼ਾਰੇ ਜੀ ਨੇ ਧਰਨਾ ਲਾ ਕੇ ਬੀਜੇਪੀ ਨੂੰ ਸੈਂਟਰ 'ਚ ਲਿਆਂਦਾ ਤੇ ਜਿਹੜੀ ਆਪ ਪਾਰਟੀ ਹੋਂਦ 'ਚ ਆਈ। ਉਹਦੇ ਤੋਂ ਬਾਅਦ 'ਚ ਆਪ ਕੰਕਰ ਕਰਨ ਲੱਗ ਗਈ, ਕਾਂਗਰਸ ਤੇ ਅਟੈਕ ਕਰਨ ਲੱਗ ਗਈ, ਕਾਂਗਰਸ ਦੀ ਜਿਹੜੀ ਸਪੇਸ ਸੀ ਉਹਨੂੰ ਖਤਮ ਕਰਨ ਲੱਗ ਗਈ। ਬਾਹਰਲੀਆਂ ਸਟੇਟਾਂ 'ਚ ਬੀਜੇਪੀ ਨੇ ਆਪਣੇ ਭਾਈਵਾਲ ਜਿੰਨੇ ਖੇਤਰੀ ਪਾਰਟੀਆਂ ਸੀ ਉਹਨਾਂ ਨੂੰ ਖਤਮ ਕਰਨ ਲੱਗ ਗਈ। ਵੀ ਇਹ ਡਿਕਟੇਟਰਸ਼ਿਪ ਵੱਲ ਨੂੰ ਵਧਾ ਰਹੇ ਨੇ। ਇਹ ਆਰਐਸਐਸ ਦੀ ਸਮਝੀ ਹੋਈ ਨੀਤੀ ਹੈ। ਹੁਣ ਆਈਏ ਜੇ ਆਪਾਂ ਪੰਜਾਬ ਤੇ, ਪੰਜਾਬ ਦੇ ਵਿੱਚ ਤੁਸੀਂ ਦੇਖ ਲਓ, ਕਾਂਗਰਸ ਤੇ ਆਪ ਨੇ ਹੱਥ ਮਿਲਾਇਆ। ਇਹ ਆਪ ਹੌਲੀ ਹੌਲੀ ਕਾਂਗਰਸ ਦੀ ਸਪੇਸ ਉਰੇ ਵੀ ਖਾ ਜੂਗੀ। ਤੇ ਅਕਾਲੀ ਦਲ ਤੇ ਸਾਰੇ ਅਟੈਕ ਕਿਉਂ ਕਰ ਰਹੇ ਨੇ? ਜਿਹੜੇ ਵੀ ਕੋਈ ਗੱਲ ਕਰਦੇ ਨੇ, ਸੁਖਬੀਰ ਬਾਦਲ ਅਕਾਲੀ ਦਲ ਦੇ ਅਗੇਂਸਟ ਕਰਦੇ ਨੇ, ਕਿਉਂਕਿ ਜਿਹੜੀ ਅਕਾਲੀ ਦਲ ਹੈ, ਇਹ ਆਪਣੀ ਖੇਤਰੀ ਪਾਰਟੀ ਹੈ, ਇਹਦੀ ਹੋਂਦ ਆਪਣੇ ਲਈ ਬਹੁਤ ਜ਼ਰੂਰੀ ਹੈ ਤੇ ਇਹਦੇ ਤੋਂ ਜਿਹੜੀਆਂ ਸੈਂਟਰ ਦੀਆਂ ਸਰਕਾਰਾਂ ਨੇ, ਇਹ ਬਹੁਤ ਡਰਦੀਆਂ ਨੇ। ਜੇ ਹੁਣ ਆਪਾਂ ਦੇਖੀਏ, ਇਹਨਾਂ ਨੇ ਜਿੰਨੀ ਬੀਜੇਪੀ ਦੀ ਜਿਹੜੀ ਵੋਟ ਸ਼ੇਅਰ ਸੀ, ਉਹਨੂੰ ਜਿੱਥੇ ਜਿੱਥੇ ਬੀਜੇਪੀ ਦੇ ਕੈਂਡੀਡੇਟ ਜਿੱਤਦੇ ਸੀ, ਉੱਥੇ ਅਕਾਲੀ ਦਲ ਦੇ ਸਿੱਖ ਚਿਹਰੇ ਵਾਲੇ ਵੋਟਰ ਇਹਨਾਂ ਨੂੰ ਵੋਟ ਕਰਦੇ ਸੀਗੇ, ਤਾਂ ਬੀਜੇਪੀ ਜਿੱਤਦੀ ਸੀ। ਕਾਂਗਰਸ ਵਾਲੀ ਵੋਟ ਜਿਹੜੀ ਹਿੰਦੂਆਂ ਦੀ ਬਰਾਬਰ ਡਿਸਟ੍ਰੀਬਿਊਟ ਹੋ ਜਾਂਦੀ ਸੀ, ਸਿੱਖ ਵੋਟਰ ਬੀਜੇਪੀ ਨੂੰ ਪਾ ਦਿੰਦੇ ਸੀ, ਇਸ ਕਰਕੇ ਬੀਜੇਪੀ ਜਿੱਤਦੀ ਸੀ। ਹੁਣ ਇਹਨਾਂ ਨੇ ਇਹ ਜਿਹੜਾ ਬਣਾਇਆ ਫੰਡਾ ਵੀ ਜਿੰਨੇ ਵੀ ਸਿੱਖ ਪੰਥਕ ਵੋਟਰ ਇਹੋ ਜਿਹੇ ਇੱਕ ਇੱਕ ਖੜੇ ਕਰ ਦੋ ਵੀ ਤਾਂ ਕਿ ਜਿਹੜੀ ਸਿੱਖ ਵੋਟ ਹੈ ਉਹ ਡਿਸਟ੍ਰੀਬਿਊਟ ਹੋ ਜੇ। ਉਹਦੇ ਨਾਲ ਇਹ ਕਾਂਗਰਸ ਨੂੰ ਤੇ ਅਕਾਲੀ ਦਲ ਨੂੰ ਖਤਮ ਕਰਨਗੇ ਬੀਜੇਪੀ ਵਾਲੇ। ਆਪ ਵਾਲੇ ਇਹਨਾਂ ਦੀ ਬੀ ਟੀਮ ਹੈ। ਇਸ ਕਰਕੇ ਤੁਸੀਂ ਜਦ ਮਰਜ਼ੀ ਦੇਖ ਲਿਓ, ਇਹ ਆਪਣੇ ਕੈਂਡੀਡੇਟ ਤੋਂ ਤਾਂ ਟਿਕਟ ਦੇਣ ਲਈ ਚਾਹੇ ਪੈਸੇ ਲੈਣ, ਪਰ ਇਹੋ ਜਿਹੇ ਬੰਦੇ ਖੜੇ ਕਰਨ ਨੂੰ ਹਮੇਸ਼ਾ ਪੈਸੇ ਦਿੰਦੇ ਰਹੇ ਨੇ। ਅਸੀਂ ਉੱਪਰਲੇ ਵਰਤਾਰਿਆਂ 'ਚ ਦੇਖਦੇ ਰਹੇ ਹਾਂ ਵੀ ਇਹ ਰੁਪਈਏ ਦੇ ਕੇ ਇਹੋ ਜਿਹੇ ਵੋਟਰ ਖੜੇ ਕਰਦੇ ਨੇ ਜਿਹੜੇ ਦੂਜੇ ਦੀ ਵੋਟ ਤੋੜਨ। ਹੁਣ ਭਾਈ ਅੰਮ੍ਰਿਤਪਾਲ, ਸਰਬਜੀਤ, ਜਿੰਨੇ ਵੀ ਇਹ ਸਿਮਰਨਜੀਤ ਮਾਨ, ਇਹ ਪੰਥਕ ਵੋਟਾਂ ਨੂੰ ਡਿਵਾਈਡ ਕਰਨ ਲਈ ਬੀਜੇਪੀ ਦੀ ਚਾਲ ਹੈ। ਤੁਸੀਂ ਐਂ ਦੇਖ ਲਓ, ਜਿਹੜੇ ਵਧੀਆ ਬੰਦੇ ਨੇ ਉਹਨਾਂ ਦੇ ਪੇਪਰ ਤਾਂ ਰਿਜੈਕਟ ਹੋ ਜਾਂਦੇ ਨੇ, ਇਹਨਾਂ ਦੇ ਜੇਲ੍ਹ 'ਚ ਬੈਠਿਆਂ ਦੇ ਪੇਪਰ ਇੰਨੇ ਵਧੀਆ ਤਰੀਕੇ ਨਾਲ ਭਰੇ ਜਾਂਦੇ ਨੇ, ਰਿਜੈਕਟ ਨਹੀਂ ਹੁੰਦੇ। ਤੇ ਇਹੋ ਜਿਹੀ ਸੁਵਿਧਾ ਬਣਾਤੀ ਜਾਂਦੀ ਹੈ ਵੀ ਇਹਨਾਂ ਦੀ ਗੱਲ ਜਿਹੜੀ ਇੰਟੈਲੀਜੈਂਸ ਵਾਲੇ ਅੱਗੇ ਪ੍ਰਚਾਰ ਕਰ ਰਹੇ ਨੇ। ਆਪਾਂ ਆਪਣੀ ਖੇਤਰੀ ਪਾਰਟੀ ਨੂੰ ਜਿਉਂਦੀ ਰੱਖੀਏ। ਆਪਾਂ ਨੂੰ ਸਿੱਖਾਂ ਨੂੰ, ਪੰਥਕ ਬੰਦਿਆਂ ਨੂੰ ਇਹ ਲੋੜ ਹੈ ਇੱਕ ਝੰਡੇ ਥੱਲੇ ਖੜੇ ਹੋਣ ਦੀ। ਜੇ ਆਪਾਂ ਨੂੰ ਕੋਈ ਇੰਡੀਵਿਜੂਅਲ ਨਹੀਂ ਪਸੰਦ, ਵੈਸੇ ਤਾਂ ਪੰਜਾਬੀ ਕਿਸੇ ਵੀ ਇੰਡੀਵਿਜੂਅਲ ਦੇ ਮਗਰ ਤਾਂ ਲੱਗਦੇ ਹੀ ਨਹੀਂ, ਹਰੇਕ ਕਹਿੰਦਾ ਮੈਂ ਹੀ ਲੀਡਰ ਹੋਵਾਂ। ਇਸ ਕਰਕੇ ਤਕਲੀਫ ਤਾਂ ਆਪਾਂ ਨੂੰ ਮੂਹਰਲੇ ਬੰਦੇ ਨਾਲ ਹਰੇਕ ਨਾਲੇ ਹੋ ਜਾਂਦੀ ਆ, ਪਰ ਫੇਰ ਵੀ ਆਪਾਂ ਖੇਤਰੀ ਪਾਰਟੀ ਨੂੰ ਜਿਉਂਦੀ ਰੱਖੀਏ। ਜੇ ਕੋਈ ਬੰਦਾ ਠੀਕ ਨਹੀਂ ਹੈਗਾ, ਉਹਨੂੰ ਆਪਾਂ ਅਕਾਲੀ ਦਲ ਚੋਂ ਚਾਹੇ ਸ਼ੰਟ ਆਊਟ ਕਰੀਏ। ਅਕਾਲੀ ਦਲ ਆਪਣੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਇਹਨੂੰ ਤਕੜਾ ਕਰੋ, ਇਹਨੂੰ ਮਰਨ ਨਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।